ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਡੇ ਸਾਰਿਆਂ ਦਾ ਸਵਾਗਤ ਹੈ ਸਾਡੇ YouTube channel ਤੇ। ਤੇ ਅੱਜ ਆਪਾਂ ਚੱਲੇ ਆਂ ਪਿੰਡ ਮੰਗੇ ਸਰਾਏ, ਜਥੇਦਾਰ ਬਾਬਾ ਮੇਜਰ ਸਿੰਘ ਸੋਢੀ ਜੀ ਉਹਨਾਂ ਦੇ ਹੈੱਡਕੁਆਟਰ ਨਿਸ਼ਾਨੇ ਖਾਲਸਾ, ਜਿੱਥੇ ਉਹ ਅੱਜ ਬਾਬਾ ਬੀਰ ਸਿੰਘ ਤੇ ਬਾਬਾ ਧੀਰ ਸਿੰਘ ਜੀ ਦਾ ਦੋ ਸੌ ਸੱਠਵਾਂ ਦਿਹਾੜਾ ਜੋ ਮਨਾ ਰਹੇ ਆ। ਤੇ ਇਸੇ ਤਰ੍ਹਾਂ ਵਲੌਗ ਨਾਲ ਜੁੜੇ ਰਹੋ। ਬਾਇਓ ਜੇ ਤਾਰ ਵਾਲੇ ਬੋਲ ਤੇ ਬੋਲ ਨਹੀਂ ਬਣਿਆ ਉਹਦਾ ਬਣਾਉਂਦੇ ਸਰਦਾਰ ਆ ਫੜ। ਇਹ ਹੈਗਾ ਸ਼ਹੀਦ ਸਿੰਘਾਂ ਦਾ ਗੁਰਦੁਆਰਾ ਸ਼ਹੀਦ ਭਾਈ ਕੁਲਵੰਤ ਸਿੰਘ ਜੀ ਨਾਗੋਕੇ, ਪਿੰਡ ਵੱਲਾ।
ਇਹ ਪਿੰਡ ਵਾਲੇ ਪਹੁੰਚਦੇ ਚ ਗਲਤੀ ਗੱਲ ਗਈ ਆ ਸਾਲੇ ਪਿੰਡ।
ਬਲਿਹਾਰੀ ਕੁਦਰਤ ਵਸਿਆ, ਤੇਰਾ ਅੰਤ ਨਾ ਜਾਈ ਲਖਿਆ। ਇਹਦੇ ਪਿੰਡ ਪਹੁੰਚ ਗਏ ਆ ਤੇ ਸਿੰਘ ਮਿਲ ਗਏ ਆ।
ਆਜੋ ਆਜੋ।
ਸਤਿਕਾਰਯੋਗ ਬਾਬਾ ਹੀਰਾ ਜੀ।
ਇਧਰੋਂ ਆਉਂਦੀ ਸਹੀ। ਗੱਡੀ ਆਪਣੀ ਹੋ ਗਈ ਆ ਵਿਚਕਾਰ ਦੀ ਬਾਬਾ ਜੀ।
ਪਹੁੰਚ ਗਏ ਬਾਬਾ ਜੀ ਦੇ ਹੈੱਡਕੁਆਟਰ ਨਿਸ਼ਾਨੇ ਖਾਲਸਾ, ਪਿੰਡ ਮੰਗਾ ਸਰਾਏ। ਮੋਟਰਸਾਈਕਲ ਲਾ ਦਈਏ ਪਾਰਕਿੰਗ ਵਿੱਚ। ਸਿੰਘ ਲਾਉਣ ਲੱਗਾ ਆਪਣਾ। ਚੱਲ ਸਿੰਘ ਆਇਆ।
ਇਹ ਹਨ ਭਾਈ ਸਾਹਿਬ ਭਾਈ ਤੇਗਬੀਰ ਸਿੰਘ ਜੀ ਖਾਲਸਾ।
ਹੁਣ ਚੱਲੇ ਆਪਾਂ ਮੱਥਾ ਟੇਕਣ ਤੇ ਤੁਹਾਨੂੰ ਕਰਾਉਣੇ ਆ ਦਰਸ਼ਨ ਦੀਦਾਰੇ। ਚਲੋ ਜਥੇਦਾਰ ਜੀ, ਤੁਰੀ ਜਾਓ, ਤੁਰੀ ਜਾਓ, ਅੱਗੇ ਲੇਟ ਬੜੀ ਹੋ ਗਏ ਆ।
ਮੈਂ ਚਲ ਗਿਆ।
ਹੁਣ ਜਾ ਮਾਹੌਲ ਪੂਰਾ ਹੋਲੇ ਮਹੱਲੇ ਵਾਲਾ ਬਣਿਆ ਇੱਥੇ। ਆਇਓ ਬਾਈ।
ਮੈਂ ਲਿਆਂਦਾ ਲਾ ਤੇਰੇ ਵਿੱਚ ਮੇਰੇ।
ਮੈਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਚੜ੍ਹਦੀ ਕਲਾ ਪਾਤਸ਼ਾਹ।
ਭਾਈ ਸੁਰਜੀਤ ਸਿੰਘ ਜੀ ਕਮੇਟੀ ਤੋਂ ਪਹੁੰਚੇ ਆ, ਜਿਨ੍ਹਾਂ ਦਾ ਜਥੇਬੰਦੀ ਦੇ ਨਾਲ ਬੜਾ ਸਨੇਹ ਹੈ ਉਹਨਾਂ ਦਾ।
ਇਹਦੇ ਸੇਵਾ ਕਰਨੇ ਕਿ ਜੁੜੇ ਅੱਗੇ ਕਰਦੇ ਤੁਸੀਂ ਕਿ ਫੋਟੋ ਖਿੱਚਣ ਦੇ?
ਜੈ ਸੋ ਸਾਧ ਸੰਗਤ ਜੀ, ਜੋ ਕਿ ਸਾਡੀ ਕੌਮ ਦੇ ਮਹਾਨ ਜਰਨੈਲ, ਸੋ ਉਹਨਾਂ ਮਹਾਨ ਜਰਨੈਲਾਂ ਦੇ ਵਿੱਚੋਂ ਖਾਸ ਜਰਨੈਲ ਸ਼ਹੀਦ ਬਾਬਾ ਵੀਰ ਸਿੰਘ ਜੀ ਨਾਥ ਜੀ ਮਹਾਰਾਜ ਨੇ ਸਾਡੇ ਸਮਾਜ ਦੇ ਲਈ ਜੇਲ੍ਹਾਂ ਵੀ ਕੱਟੀਆਂ। ਤਾਂ ਗੁਰੂ ਗਿਆਨਨਾਥ ਜੀ ਮਹਾਰਾਜ ਸੋਨਾ ਪੰਤਾਲੀ ਸਿੱਖ ਸੇਵਕਾਂ ਦੇ ਵਿੱਚ ਬਹੁਤ ਸਾਰੇ ਸਿੱਖ ਸੇਵਕ ਉਹ ਵੀ ਸੀ।
ਮਹਾਂਪੁਰਖਾਂ ਨੂੰ ਬੇਨਤੀ ਹੈ ਨਾਲ ਹੋ ਕਰਕੇ ਸਨਮਾਨ ਕਰਨ। ਆਓ ਮੈਂ ਬੇਨਤੀ ਕਰਾਂ ਜਥੇਦਾਰ ਬਾਬਾ ਬਲਦੇਵ ਸਿੰਘ ਜੀ ਬੱਲੇ ਵਾਲੇ ਮਹਾਂਪੁਰਖਾਂ ਨੂੰ ਬੇਨਤੀ ਹੈ ਨਾਲ ਹੋ ਕਰਕੇ ਸਨਮਾਨ ਕਰਨ। ਜਥੇਦਾਰ ਬਾਬਾ ਸ਼ਮਸ਼ੇਰ ਸਿੰਘ ਜੀ ਬਾਲੇਵਾਲ ਉਹ ਵੀ ਸਨਮਾਨ ਪ੍ਰਾਪਤ ਕਰਨ। ਭਾਈ ਗੁਰਲਾਲ ਸਿੰਘ ਜੀ ਲੋਂਗੋ ਦੇਵੇ ਵਾਲਿਆਂ ਵੱਲੋਂ ਜਿਹੜਾ
ਜਿੱਥੇ ਗੁਰੂ ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਮਹਾਰਾਜ ਜੀ ਨੇ ਜਦੋਂ ਮੀਰੀ ਤੇ ਪੀਰੀ ਦੀਆਂ ਦੋ ਤਲਵਾਰਾਂ ਪਹਿਨੀਆਂ ਸਨ, ਉਹਨਾਂ ਨੇ ਇੱਕ ਤਲਵਾਰ ਪਹਿਨੀ ਸੀ ਮੀਰੀ ਦੀ, ਭਾਵ ਕਿ ਰਾਜ ਦੀ। ਰਾਜ ਮਤਲਬ ਨੇੜੇ ਆ ਚੁੱਕੀਆਂ ਹਨ, ਥੋੜੇ ਚਿਰ ਨੂੰ ਹੋਣੀਆਂ ਹਨ, ਭਾਵੇਂ ਛੇ ਮਹੀਨਿਆਂ ਦੇ ਵਿੱਚ ਹੋ ਜਾਣ, ਭਾਵੇਂ ਚੌਂ ਮਹੀਨਿਆਂ 'ਚ, ਭਾਵੇਂ ਸਾਲ ਲੱਗ ਜੇ। ਆਪਾਂ ਤਿਆਰੀ ਰੱਖਣੀ ਹੈ ਆਪਣੀ ਵੱਧ ਤੋਂ ਵੱਧ। ਹੁਣ ਸਮਾਂ ਹੋਰ ਮਿਲ ਚੁੱਕਾ ਹੈ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਜਿਹੜੀਆਂ ਵੋਟਾਂ ਹਨ, ਜੇ ਪਿੰਡਾਂ ਦੇ ਵਿੱਚ ਨਹੀਂ ਬਣੀਆਂ, ਜਿਨ੍ਹਾਂ ਨੇ ਸਤਿਗੁਰੂ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਖੰਡੇ ਬਾਟੇ ਦੀ ਪਹੁਲ ਲਈ ਹੋਈ ਆ, ਉਹ ਇਹਨਾਂ ਦੇ ਨਾਲ
ਸਿੰਘ ਜਥੇਦਾਰ ਪਿੰਡ ਵਡਾਲਾ ਜੌਲ, ਅਜੀਤ ਸਿੰਘ ਜਥੇਦਾਰ ਪਿੰਡ ਵਡਾਲਾ ਜੌਲ, ਡਾਕਟਰ ਦਲੇਰ ਨਵਤੇਜ ਸਿੰਘ ਵਡਾਲਾ ਜੌਲ, ਗੁਰਮੇਜ ਸਿੰਘ ਪਿੰਡ ਦੇਵੀਦਾਸਪੁਰ, ਹਰਪ੍ਰੀਤ ਸਿੰਘ ਸਰਪੰਚ ਜੰਡ ਪਿੰਡ ਤੋਂ, ਗ੍ਰੰਥੀ ਸਿੰਘ ਕਰਮਜੀਤ ਸਿੰਘ ਔਰ ਗੁਰਸ਼ਰਨ ਸਿੰਘ ਖਜਾੜਾ, ਕੈਪਟਨ ਹੀਰਾ ਸਿੰਘ ਪ੍ਰਧਾਨ ਜ਼ਿਲ੍ਹਾ ਤਰਨਤਾਰਨ। ਭਾਈ ਜਿਨ੍ਹਾਂ ਦੇ ਨਾਮ ਬਾਬਾ ਕਿੱਲੀ ਪੀਰ ਜੀ। ਜੋ ਸ਼ਰਧਾ ਕਰ ਸੇਵੰਦੇ, ਜੋ ਸ਼ਰਧਾ ਕਰ ਸੇਵੰਦੇ,
ਗੱਜ ਕੇ ਜੈਕਾਰਾ ਜਾਵੇ, ਨਿਹਾਲ ਹੋ ਜਾਵੇ, ਅਮਰ ਸ਼ਹੀਦ ਧੰਨ ਧੰਨ ਬਾਬਾ ਵੀਰ ਸਿੰਘ ਸਾਹਿਬ ਜੀ ਨੂੰ ਭਾਵੇ।
ਸਤਿ ਸ੍ਰੀ ਅਕਾਲ।
ਖੁਸ਼ੀਆਂ ਦੇ ਜੈਕਾਰਾ ਬੁਲਾਓ ਜਾਵੇ।
ਸਤਿ ਸ੍ਰੀ ਅਕਾਲ।
ਗੁਰਬਰ ਅਕਾਲ ਸਿੰਘ ਸਾਹਿਬ ਜੀ ਕੋ ਸਤਿ ਸ੍ਰੀ ਅਕਾਲ। ਲਾਡੀਆਂ ਫੌਜਾਂ ਦੇ ਮਾਲਕੋ ਸਤਿਗੁਰੂ ਫੌਜਾਂ ਰੱਖਿਓ ਪਿਆਰ ਭਰੇ ਤੁਹਾਡੀ ਸੱਚੇ ਪਾਤਸ਼ਾਹ ਜੀਓ। ਆਪ ਜੀ ਦਾ ਖਾਲਸਾ ਜਪੇ ਅਕਾਲ ਅਕਾਲ। ਗੁਰਬਰ ਅਕਾਲ ਦੇਗ ਤੇਗ ਫਤਿਹ। ਗੁਰੂ ਪੰਥ ਖਾਲਸੇ ਦੀ ਹਰ ਦੀਵਾਨ ਹਰ ਦਮ ਫਤਿਹ। ਵਾਹਿਗੁਰੂ ਜੀ ਕਾ।
ਖਾਲਸਾ।
ਬਖਸ਼ਿਸ਼ ਕੀਤਾ। ਸੋ ਇਹਨਾਂ ਦਾ ਵੀ ਧੰਨਵਾਦ ਹੈ ਸਾਧ ਸੰਗਤ ਜੀ। ਸਾਊਂਡ ਵਾਲੇ ਵੀਰਾਂ ਦਾ, ਭੁੱਲਰ ਸਾਊਂਡ, ਜਿਨ੍ਹਾਂ ਦਾ ਬਹੁਤ ਸੁਚੱਜੇ।
ਵਾਹਿਗੁਰੂ ਜੀ ਕਾ ਵਾਹਿਗੁਰੂ ਜੀ, ਮਹਾਕਾਲ ਜੀ, ਚੜ੍ਹਦੀ ਕਲਾ। ਉੱਧਰ ਖੜੋ, ਉੱਧਰ ਚਲੋ, ਮੈਂ ਨਹੀਂ ਫੜੀ। ਇਹ ਸਾਡੇ ਅਖਾੜੇ ਦੇ ਮਹਾਕਾਲ ਜੀ, ਮਹਾਕਾਲ। ਬਾਬਾ ਜੀ, ਕੀ ਨਾਂ ਤੁਹਾਡਾ? ਬਾਬਾ ਜੀ ਨਾਂ ਕੀ ਆ? ਬਾਬਾ ਜੀ ਨਾਂ ਕੀ ਆ? ਵਿਸ਼ਾਲ ਸਿੰਘ, ਮਹਾਕਾਲ ਵਿਸ਼ਾਲ ਸਿੰਘ ਜੀ। ਸਤਿ ਸ੍ਰੀ ਅਕਾਲ, ਸ੍ਰੀ ਅਕਾਲ। ਹੁਣ ਸਿੰਘ ਕਰਨ ਲੱਗੇ ਆ ਘੋੜ ਦੌੜ ਤੇ ਨੇਜੇਬਾਜੀ, ਤੇ ਆਪਾਂ ਹੁਣ ਚੱਲੇ ਆ ਵੇਖਣ ਤੇ ਤੁਹਾਨੂੰ ਵੀ ਕਰਾਉਂਦੇ ਆ ਦਰਸ਼ਨ।
ਓਏ ਬਾਬਾ।
ਉਹ ਲੈ ਗਿਆ ਪੰਜ ਸੌ।
ਉਹ ਬੱਲੇ ਯੋਧਿਆ।
ਉਹ ਕੱਲਾ
ਆ ਗਿਆ ਜੀ, ਬੱਲਾ ਸਿੰਘ ਆ ਗਿਆ ਜੀ, ਵੇਖੀ ਹੋਣੇ ਤੂੰ। ਬਚਿੱਤਰ ਸਿੰਘ ਆ ਗਿਆ ਜੀ।
ਚੱਲ ਚੱਲ ਚੱਲ। ਓਏ ਓਏ ਓਏ, ਤੇ ਵੜ ਗਿਆ ਜਾ।
ਉਹ ਲੈ ਗਿਆ ਸਿੰਘ। ਆ ਬੱਲੇ ਯੋਧਿਆ।
ਸ਼ੇਰਾ ਬੜਾ ਚਲ ਗਏ, ਸਾਈਡ 'ਚ ਵੜ ਗਏ।
ਹੁਣ ਘਰ ਜਾਣ ਦੀ ਤਿਆਰੀ ਆ। ਦਰਸ਼ਨ ਦਿਦਾਰੇ ਕਰ ਲਏ ਵਧੀਆ, ਤੇ ਹੁਣ ਮੋਟਰਸਾਈਕਲ ਕੱਢਣ ਲੱਗੇ ਆ ਤੇ ਘਰ ਨੂੰ ਜਾਣ ਦੀ ਤਿਆਰੀ ਆ।
ਮੇਰਾ ਪੈਰ ਛੱਡੋ।
ਖੁਸ਼ੀਆਂ ਦੇ ਜਗਾਰ ਜਾਵੇ, ਨਿਹਾਲ ਹੋ ਜਾ, ਫਤਿਹ ਪਾਵੇ। ਸਤਿ ਸ੍ਰੀ ਅਕਾਲ। ਚੱਲ ਯੋਧਿਆ। ਦਰਸ਼ਨ ਦਿਦਾਰੇ ਕਰ ਲਿਆ ਤੇ ਹੁਣ ਘਰ ਨੂੰ ਜਾਣ ਦੀ ਤਿਆਰੀ ਆ। ਤੇ ਸਾਰੇ ਜਣੇ ਦੱਸਿਓ ਕਮੈਂਟ ਕਰਕੇ ਕਿ ਵਲੌਗ ਤੁਹਾਨੂੰ ਕਿੱਦਾਂ ਦਾ ਲੱਗਾ, ਤੇ ਲਾਈਕ, ਕਮੈਂਟ, ਸਬਸਕ੍ਰਾਈਬ ਜਰੂਰ ਕਰ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।